ਸਮਾਜਿਕ ਮੀਟਿੰਗ ਕੀਤੀ ਹੈ ਕਿ ਜਨਾਈ ਕੀ ਇਸ ਨੂੰ ਅੱਜ ਸਾਡੇ ਤਰਨਤਾਰ ਨਾਲ ਕੇ ਦੇ ਸਮੁੱਚੇ ਸਾਡੇ ਬਲਾਕ ਪ੍ਰਧਾਨ ਸਰਕਲ ਪ੍ਰਧਾਨ ਪਿੰਡਾਂ ਦੇ ਆਗੂ ਸਾਰੇ ਮੋਤਬਰ ਸੱਜਣ ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ ਚ ਵਾਧਾ ਆਇਆ ਇੱਕ ਚੰਗੇ ਇਨਸਾਨ ਆਏ ਆ ਤੇ ਉਹਨਾਂ ਵਿਸ਼ਵਾਸਤ ਆਇਆ ਸਾਰਿਆਂ ਨੇ ਗਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਸਾਡੇ ਇੱਥੇ ਅੰਗਸੋਹਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ ਤਰਨਧਾਰ ਨਾਲ ਕਿਤੋਂ ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਸਾਡੇ ਐਮਐਲਏ ਖੀਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ ਗੁਰਵਿੰਦਰ ਸਿੰਘ ਬੈੜਵਾਲ ਸਾਹਿਬ ਗੁਰਦੀਪ ਸਿੰਘ ਲਖਣਾ ਜੀ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਸਮੁੱਚੇ ਤਰਨਧਾਰ ਨਾਲ ਕਿਦੇ ਆਗੂ ਆ ਉਹ ਸਾਰੇ ਇੱਥੇ ਹਾਜ਼ਰ ਇਹ ਸਾਰਿਆਂ ਨੇ ਇੱਕ ਮੁੱਠੂ ਕੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੈਂਪੇਨ ਆ ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ ਪ੍ਰਮਾਤਮਾ ਕਿਰਪਾ ਕਰੇ ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਵਿਗਲ ਪਜਾਤਾ ਸਾਰਿਆਂ ਨੇ ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣਗੇ ਮੁੱਲੀ ਸਾਹਿਬ ਵੱਡੇ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸੋਖਾ ਖਾਧੀ ਜਾਂਦੀ ਏ ਅਗਰ ਜੇ ਟਿਕਟ ਸਰਕਾਰ ਹਰਮਨ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ ਓਕੇ ਸੋਣੀ ਖਾਦੀ ਤੁਸੀਂ ਗੱਲ ਨੂੰ 扑ੜਕਾਣਾ ਕਰੋ ਮੇਰੇ ਭਰਾ ਉਹ ਮੱਥਾ ਟੇਕਣ ਗਏ ਆ ਕੋਈ ਇਹੋ ਜੀ ਗੱਲ ਨਹੀਂ ਗਈ ਉਹ ਸਾਰੇ ਤੇ ਇੱਥੇ ਆ ਨਾਲ ਆਏ ਆ ਉਹ ਗੁਰੂ ਘਰ ਮੱਥਾ ਟੇਕਣ ਗਏ ਕੋਈ ਇਹੋ ਜੀ ਗੱਲ ਨਹੀਂ ਗਈ ਬਾਕੀ ਪਰਮਾਤਮਾ ਕਿਰਪਾ ਕਰੇ ਆਮ ਆਦਮੀ ਪਾਰਟੀ ਇੱਕ ਮੋਠਿਆ ਇੱਕ ਜੋਟਿਆ ਸਾਰੇ ਇੱਥੇ ਸਾਰੇ ਬਲਾਕ ਪ੍ਰਧਾਨ ਆਏ ਆ ਜਿੰਨੇ ਬਲਾਕ ਪ੍ਰਧਾਨ ਆ ਐਮਸੀ ਆ ਸਰਪੰਚ ਆ ਹੁਣ ਸੋਮਵਾਰ ਸਾਡੀ ਸਰਪੰਚਾਂ ਦੀ ਮੀਟਿੰਗ ਆ ਸੋਮਵਾਰ ਸਾਰੇ ਸਰਪੰਚ ਵੀ ਤੌਰ ਪੈਣੇ ਆ ਆਮ ਆਦਮੀ ਪਾਰਟੀ ਪ੍ਰੋਟੋਕਾਲ ਚ ਚੱਲਦੀ ਆ ਇਹ ਜਿਵੇਂ ਕਾਲੀਦਲ ਕਾਂਗਰਸ ਤੇ ਪਾਟੋ ਧਾੜਾ ਹੁੰਦੀਆਂ ਉਹੋ ਜੀ ਗੱਲ ਇੱਥੇ ਨਹੀਂ ਹੈਗੀ ਸਾਰੇ ਬੰਦੇ ਇੱਕ ਮੁੱਠ ਨੇ ਤੇ ਸਾਰੇ ਹਰਮੀਸੋਂ ਸੰਧੂ ਦੇ ਨਾਲ ਨੇ ਪਰ ਕਿਤੇ ਬਹੁਤ ਸਾਰੇ ਕੰਮਾਂ ਜੇ ਰੁਕੇ ਪਏ ਨੇ ਚੰਦਵਾਰ ਇਹ ਲੱਗਦਾ ਹੁਣ ਜਿਹੜਾ ਹਰਮੀਸੇ ਸੰਧੂ ਜੀ ਆਗੇ ਨੇ ਉਹ ਕੰਮ ਇੱਥੇ ਚੱਲ ਕੇ ਸਰਬ ਕੋ ਪਹਿਲਾਂ ਤੇ ਬੜੀ ਵੱਡੀ ਘਾਟ ਪਈ ਆ ਸਰਦਾਰ ਕਸ਼ਮੀਰ ਸਿੰਘ ਸੋਲ ਹੋਣਾ ਦੇ ਜਾਣ ਨਾਲ ਜਿਹੜੇ ਕੋਈ ਕੰਮ ਰਹਿੰਦੇ ਆ ਉਹ ਹੁਣ ਵੀ ਹੋਣਗੇ ਤੇ ਜਦੋਂ ਸਰਦਾਰ ਰਮੀਸੋ ਸੰਧੂ ਐਮ ਐਲ ਏ ਬਣ ਗਏ ਉਹਦੇ ਬਾਅਦ ਉਸ ਵੀਰ ਹੋਰ ਤੇਜ ਹੋ ਜੂਗੀ ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਨ ਚੜ੍ਹਦੀਆਂ ਕਲਾ ਕਰਨ ਕੰਮ ਕਰਨ ਦਾ ਉਤਮ ਦੇਣ ਸਰਦਾਰ ਰਮੀਸੋ ਸੰਧੂ ਉਹਨਾਂ ਨੂੰ ਫੇਰ ਮੌਕਾ ਦੇਣ ਤੇ ਪੂਰੀ ਸਪੀਡ ਨਾਲ ਕੰਮ ਹੋਵੇ। ਸਭ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ? ਏਜੰਡਾ ਇਹੋ ਹੀ ਜੀ ਸਰਦਾਰ ਰਮੀਸੋ ਸੰਧੂ ਨੂੰ ਹਲਕਾ ਅੰਜਾਰ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ। ਮੂੰਹ ਮਿੱਠਾ ਕਰਾਇਆ ਰਮੀਸੋ ਸੰਧੂ ਦਾ ਇਹ ਵਿਸ਼ਵਾਸ ਦਵਾਇਆ ਕਿ ਜੋ ਪਾਰਟੀ ਨੇ ਡਿਊਟੀ ਲਈ ਹੈ ਸਰਦਾਰ ਹਰਮੀਤ ਸਿੰਘ ਸੰਧੂ ਦੀ ਅਹੀਂ ਉਹ ਡਿਊਟੀ ਨੂੰ ਤਾਂਦੇ ਹੀ ਨਾ ਮਨ ਤਨ ਤੇ ਧਨ ਨਾਲ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਹਰਮੀਤ ਸਿੰਘ ਸੰਧੂ ਨਾਲ ਮੋਢੇ ਨਾਲ ਮੋਟਾ ਜੁੜ ਕੇ ਖੜੇ ਜਿਹੜੀਆਂ ਬਾਗੀ ਜਿਹੜੀਆਂ ਬਾਗੀ ਸੁਰਾ ਉੱਠਦੀਆਂ ਪਈਆਂ ਸੀ ਇਹਨਾਂ ਕੈਰੈਂਸਪੀ ਜਿਹੜਾ ਆਡੋ ਪਾਰਟੀ ਨੂੰ ਅੱਜ ਖਤਮ ਹੋ ਗਈਆਂ ਸਾਰੀ ਬਾਗੀ ਸੁਰ ਕੋਈ ਨਹੀਂ ਗਈ ਸਭ ਕੁਝ ਖਤਮ ਹੋ ਗਿਆ ਅੱਜ ਵੀ ਕਈ ਲੀਡਰ ਜਿਹੜੇ ਗੈਰਾਂ ਚਲ ਪਾਏ ਯਾਰ ਮੈਂ ਕਿਹਾ ਕੋਈ ਗੈਰਾਂ ਚੱਲਣ ਜਿਹੜੇ ਕੋਈ ਇੱਕ ਦੋ ਸਾਥੀ ਗਏ ਜ਼ਰੂਰੀ ਕੰਮੋਂ ਉਹ ਨਾ ਫੋਨ ਕਰਤੇ ਆ ਅੱਜ ਤੋਂ ਬਾਅਦ ਕੋਈ ਬਾਗੀ ਸੁਰ ਨਹੀਂ ਦਿਸੂ ਚਲੋ ਜੀ ਕਿੰਨੇ ਥੋੜੇ ਦੋ ਲਫ਼ਜ਼ ਰੂਪ ਦੋ ਲਫ਼ਜ਼ ਕੀ ਕਹਿਣਾ ਚਾਹੁੰਦੇ ਹੋ ਅਸੀਂ ਕੋਈ ਸਵਾਲ ਨਹੀਂ ਪੁੱਛਾਂਗੇ ਕੋਈ ਗੈਰੰਟੀ ਵਾਲੀ ਸਵਾਲ ਹੀ ਪੁੱਛਾਂਗੇ ਕੁਛ ਨਹੀਂ ਪੁੱਛਦੇ ਉਹ ਮੈਨੂੰ ਤੇ ਜੋ ਮਰਜ਼ੀ ਪੁੱਛੀ ਜਾ ਮੈਂ ਅਸੀਂ ਸਾਰੇ ਅੱਜ ਸਾਰੇ ਅੱਜ ਸਾਰੇ ਕਹਿੰਦੇ ਨੇ ਕੀ ਕਹਿਣਾ ਚਾਹੁੰਦੇ ਜੋ ਦੇਖੋ ਅੱਜ ਵਜ਼ੀਰ ਸਰ ਲਾਲਜੀਤ ਸਿੰਘ ਭੁੱਲਰ ਸਾਹਿਬ ਸਾਡੇ ਐਮਐਲਏ ਸਹਿਬਾਨ ਖੀਮ ਕਰਨ ਤੋਂ ਤੁਣ ਸਾਹਿਬ ਲਾਲਪੁਰਾ ਸਾਹਿਬ ਐਮਐਲਏ ਸਾਹਿਬ ਆਪਣਾ ਅੰਗਤ ਜੀ ਜੋ ਉਦੇਦਾਰ ਸਹਿਬਾਨ ਜਿੰਨੇ ਵੀ ਲਖਨਾ ਸਾਹਿਬ ਜੇ ਬੈੜਵਾਲ ਸਾਹਿਬ ਔਰ ਸਮੁੱਚੇ ਤੌਰ ਤੇ ਸੰਗਠਨ ਜਿਹੜਾ ਆ ਜ਼ਿਲ੍ਹੇ ਦਾ ਸੰਗਠਨ ਉਹ ਅੱਜ ਉਹਨਾਂ ਨੇ ਮੈਨੂੰ ਇੱਥੇ ਸੱਦਿਆ ਵੀ ਔਰ ਵਧਾਈ ਵੀ ਦਿੱਤੀ ਔਰ ਇਸ ਹਲਕੇ ਦੀ ਜਿਹੜੀ ਸੇਵਾ ਜੋ ਪਾਰਟੀ ਨੇ ਲਈ ਆ ਉਹਦੇ ਪ੍ਰਤੀ ਵਿਚਾਰਾ ਵੀ ਹੋਈਆਂ ਨੇ ਔਰ ਇਸ ਆਉਣ ਜਿਹੜਾ ਆਉਣ ਵਾਲਾ ਸਮਾਂ ਆ ਜਿਹੜੀ ਇਲੈਕਸ਼ਨ ਜਿਹੜੀ ਹੋਣੀ ਆ ਕਿਉਂਕਿ ਬਾਅਦ ਇਲੈਕਸ਼ਨ ਜਿਹੜੀ ਆ ਉਹ ਸੋਲ ਸਾਹਿਬ ਦੇ ਜਾਣ ਨਾਲ ਇੱਥੇ ਬਾਈ ਇਲੈਕਸ਼ਨ ਹੋਣੀ ਹੋਣੀ ਆ ਸੋ ਉਹਦੇ ਬਾਰੇ ਵੀ ਵਿਚਾਰਾ ਹੋਈਆਂ ਨੇ ਔਰ ਹਲਕੇ ਦੀ ਡਿਵੈਲਪਮੈਂਟ ਬਾਰੇ ਵੀ ਵਿਚਾਰਾ ਹੋਈਆਂ ਨੇ ਸੋ ਇਹ ਸਾਰੀਆਂ ਗੱਲਾਂ ਇੱਥੇ ਹੋਈਆਂ ਨੇ ਔਰ ਬੜੀ ਕਹਿ ਲੋ ਵੀ ਮੈਨੂੰ ਅੱਜ ਖੁਸ਼ੀ ਆ ਕਿ ਅੱਜ ਸਾਰਾ ਸੰਗਠਨ ਜਿਹੜਾ ਇੱਕ ਮੋਟੇ ਇੱਕ ਝੋਟੇ ਤੇ ਚੱਲ ਰਿਹਾ ਜਿਹੜੀ ਟਿਕਟ ਦੀ ਜਿਹੜੀ ਕਿਆਸ ਅਰੇ ਲਗਾ ਰਹੀਆਂ ਲੱਗਦਾ ਫੇਰ ਟਿਕਟ ਜਿਹੜੀ ਤੁਹਾਨੂੰ ਪਰਮ ਹੋ ਚੁੱਕੀ ਦੇਖੋ ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ ਇਹ ਨਾ ਕਿਸੇ ਨੇ ਦੇਣੀ ਉਹ ਤੇ ਹਾਈ ਕਮਾਂਡ ਨੇ ਦੇਣੀ ਆ ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ ਜਿਹੜੇ ਬਾਕੀ ਦੇ ਰਹਿੰਦੇ ਨੇ ਆਪਣੀ ਆਗੂਆ ਉਹ ਸਾਰੇ ਆ ਜਾਣਗੇ ਇਕੱਠੇ ਹੋ ਜਣਗੇ ਉਹ ਕੋਈ ਰਹਿ ਹੀ ਨਹੀਂ ਗਿਆ ਕਿਹੜਾ ਰਹਿ ਗਿਆ ਕਿਹਣਾ ਚੁੰਦੇ ਚ ਬੜੀ ਖੁਸ਼ੀ ਦਾ ਮਾਹੌਲ ਆ ਜੀ ਸਾਰੇ ਜਿਹੜੇ ਸਗਠਨ ਸੀ ਅੱਜ ਤਰਨਤਾਰਨ ਹਲਕੇ ਦਾ ਸਾਰੇ ਜਿੰਮੇਵਾਰ ਵੀਰ ਚਾ ਚੇਅਰਮੈਨ ਚਾ ਕੋਈ ਐਮ ਸੀ ਸੀ ਜਾਂ ਸਾਡੇ ਬਲੌਕ ਪ੍ਰਧਾਨ ਸੀ ਉਹਨਾਂ ਨੇ ਬੜੀ ਖੁਸ਼ੀ ਕੀਤੀ ਹੈ ਤੇ ਅੱਜ ਲੱਡੂ ਤੇ ਵਰਫੀ ਵੀ ਵੰਡੀ ਆ। ਸਵਾਗਤ ਕੀਤਾ ਰਮੀਲਜੀ ਦਾ। ਅੱਜ ਪੂਰਾ ਸਾਜ ਤੈ ਜਾਏਗਾ ਸਾਰਾ ਜਿਹੜਾ ਪੂਰਾ ਜੀ ਪੂਰਾ ਅੱਜ ਤਾਂ ਉਹਨਾਂ ਨੇ ਕਲੀਅਰ ਹੀ ਕਰਤਾ ਵੀ ਸਾਰਾ ਸਕੱਟਨ ਕਿਉਂਕਿ ਸਾਡੀ ਪਾਰਟੀ ਬੜੀ ਡਿਸਪਲਿਨ ਵਾਲੀ ਆ। ਜੋ ਹਾਈ ਕਮਾਂਡ ਨੇ ਫੈਸਲਾ ਕਰਿਆ ਸਾਰਿਆਂ ਨੂੰ ਸਿਰ ਮੱਥੇ ਆ। ਕੋਈ ਕਿਹੜੀ ਟਿਕਟ ਦੀ ਫਰਦਾਂ ਕਰ ਚੱਲਦੀ ਪਈ ਬਾਹਰ ਪਾਏਗਾ ਜਾਂ ਹਰਮੀਸ ਸੰਧ ਦੀ ਮੂਲ ਗੱਲ ਇਹ ਵੀਰੇ ਹਾਈ ਕਮਾਂਡ ਦੇ ਵਾਸਿਆ ਜੀ ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਚਾਰਜ ਲਾਤਾ ਅੱਜ ਇਹ ਖੁਸ਼ੀ ਮਨਾ ਰਹੇ ਆ ਜਿੱਦਨ ਟਿਕਟ ਮਿਲ ਜੂ ਉਹ ਦਿਨ ਉਹ ਖੁਸ਼ੀ